ਗੁੱਡ ਆਫਟਰਨੂਨ ਜੀ, ਅੱਜ ਹੈ ਆਪਣਾ 13 ਸਤੰਬਰ ਤੇ ਡੇਲੀ ਬਲੌਗ ਡੇ 25। ਮੈਂ ਜਿਵੇਂ ਤੁਹਾਨੂੰ ਪਤਾ ਹੈ ਗੁੜਗਾਉਂ ਆਇਆ ਹੋਇਆ ਤੇ ਅੱਜ ਦੀ ਆਪਣੀ ਮਾਰਨਿੰਗ ਗੁੜਗਾਉਂ 'ਚ ਹੀ ਹੋਈ ਹੈ। ਤੇ ਵੈਸੇ ਹੁਣ ਤਾਂ ਦੁਪਹਿਰ ਹੋ ਗਈ, ਦੁਪਹਿਰ ਦੇ 12:30 ਹੋ ਗਏ। ਥੋੜ੍ਹਾ ਜਿਹਾ ਤੁਹਾਨੂੰ ਪਤਾ ਬਾਹਰ ਆਏ ਹੋਈਏ ਤਾਂ ਆਲਸ ਪੈ ਜਾਂਦਾ, ਤਾਂ ਥੋੜ੍ਹਾ ਲੇਟ ਉੱਠੇ ਸੀਗੇ ਤੇ ਰੋਟੀ ਪਾਣੀ ਖਾਧਾ ਤੇ ਬਸ ਜਦੋਂ ਟਾਈਮ ਲੱਗਿਆ ਤੁਹਾਡੇ ਨਾਲ ਆ ਗਏ ਮਿਲਣ। ਬਾਕੀ ਜੇ ਕਿਤੇ ਘੁੰਮਾਂਗੇ ਫਿਰਨ ਜਾਵਾਂਗੇ ਤਾਂ ਆਪਾਂ ਕਰਾਂਗੇ ਉਹਨੂੰ ਵੀ ਰਿਕਾਰਡ। ਜੇ ਫਿਲਹਾਲ ਆਪਾਂ ਆਪਦੇ ਘਰੇ ਹੀ ਆ। ਲਿਫਟ ਆ ਗਈ ਤੇ ਆਪਾਂ ਚੱਲੀਏ ਵਾਪਸ। ਮੈਂ ਐਕਚੁਅਲੀ ਕੁਝ ਸਮਾਨ ਲੈਣ ਆਇਆ ਸੀਗਾ ਥੱਲੇ ਗੱਡੀ 'ਚ, ਮੈਨੂੰ ਯਾਦ ਆਇਆ ਲੈਪਟਾਪ ਪਿਆ ਸੀਗਾ, ਉਹ ਵੀ ਮੈਂ ਬਲੌਗ ਆਪਦਾ ਅਪਲੋਡ ਕਰ ਲਾਂ ਜਿਹੜਾ ਕੱਲ੍ਹ ਵਾਲਾ ਸੀਗਾ। ਤਾਂ ਕਿਉਂਕਿ ਡੇਲੀ ਵਲੋਗਿੰਗ 'ਚ ਆਹ ਚੀਜ਼ ਆ ਕਿ ਆਪਾਂ ਨੂੰ ਚਾਹੇ ਜੋ ਮਰਜ਼ੀ ਹੋਵੇ, ਸੁੱਖ ਦੁੱਖ ਟੈਨਸ਼ਨ ਫਨ ਸ਼ਨ ਜੋ ਮਰਜ਼ੀ, ਆਪਾਂ ਨੇ ਆਪਦੀ ਵਲੋਗਿੰਗ ਕਰਨੀ ਆ ਤੇ ਆਪਾਂ ਨੇ ਤੁਹਾਡੇ ਨਾਲ ਮਿਲਣਾ, ਤਾਂ ਹੀ ਤੁਹਾਨੂੰ ਮੇਰੀ ਆਦਤ ਪਊਗੀ, ਮੇਰੇ ਨਾਲ ਤੁਹਾਡਾ ਪਿਆਰ ਹੋਰ ਗੂੜਾ ਹੋਊਗਾ। ਤਾਂ ਮੈਂ ਆ ਗਿਆ। ਗੁੜਗਾਉਂ ਦਾ ਈਵਨਿੰਗ ਵਿਊ। ਸਵੇਰ ਦਾ ਕੁਛ ਕਰਨ ਨੂੰ ਨਹੀਂ ਮਿਲਿਆ, ਬਸ ਇੱਕ ਫਲੈਟ 'ਚ ਬੈਠੇ ਆ। ਮੈਂ ਤਾਂ ਧੰਨ ਸਮਝਦਾ ਯਾਰ ਰੋਜ਼ ਲੋਕਾਂ ਨੂੰ ਜਿਹੜਾ ਇੰਨੇ ਕੁ ਫਲੈਟਾਂ ਦੇ ਵਿੱਚ ਕੱਟਤਾ ਇਹਨਾਂ ਨੇ ਜ਼ਿੰਦਗੀ ਆਪਦੀ। ਹੋ ਹੋ, ਸੰਗਰੂਰ ਪੰਜਾਬ 'ਚ ਤਾਂ ਕਿੰਨਾ ਕੁਛ ਕਰਨ ਨੂੰ ਆ, ਪਰ ਤਾਂ ਕੁਛ ਕਰਨ ਨੂੰ ਨਹੀਂ ਹੈਗਾ ਯਾਰ। ਅੱਕ ਗਿਆ ਸਵੇਰ ਦਾ ਬੈਠਾ ਬੈਠਾ। ਹੈਵਨ ਖੇਡਦਾ ਫਾਇਦਾ ਹੁਣ। ਆ ਜਾਓ ਹੈਵਨ, ਆ ਜਾ ਉਰੇ ਜਰਾ ਉਰੇ। ਓਏ ਓਏ।
ਹੈਲੋ ਜੀ ਸਾਰਿਆਂ ਨੂੰ, ਅੱਜ ਵਲੌਗ ਬਣਾਉਂਗੀ ਮੈਂ ਕਿਉਂਕਿ ਇਹ ਚੱਕ ਰਹੇ ਨੇ ਕਾਕਾ, ਕਾਕਾ ਸੋ ਗਿਆ ਹੈ ਗੱਡੀ ਚ ਆਂਦੇ ਆਂਦੇ। ਅਸੀਂ ਆ ਰਹੇ ਹਾਂ। ਅਸੀਂ ਪਾਰਕਿੰਗ 'ਚ ਗੱਡੀ ਲਾਤੀ ਹੈ ਤੇ ਹੁਣ ਅਸੀਂ ਜਾ ਰਹੇ ਹਾਂ ਮਾਲ ਦੇ ਅੰਦਰ। Thank you. ਅਸੀਂ ਆਏ ਹਾਂ ਮਾਲ 'ਚ। ਇਹ ਕਿਹੜਾ ਮਾਲ ਹੈ ਜੀ
Cyber hub.
Cyber hub.
ਆਏ ਸੀ ਇਧਰੋਂ ਆਏ ਹੋਵਾਂਗੇ
ਜਦੋਂ ਅਸੀਂ ਜਦੋਂ ਜੈਪੁਰ ਜਾਣਾ ਸੀ ਨਾ, ਅਸੀਂ ਜੈਪੁਰ ਘੁੰਮਣ ਜਾਣਾ ਸੀ, ਉਦੋਂ ਅਸੀਂ ਆਏ ਸੀਗੇ 2021 ਚ, 2022 ਚ, 2021 ਚ ਕਿ 22 ਚ?
ਇਹ ਭੱਜ ਲਿਆ ਸੀਗਾ ਜਦੋਂ ਇਹ ਭੱਜ ਲਿਆ ਸੀਗਾ ਬਾਹਰ ਅੱਗੇ।
ਹਾਂ, ਇਹ ਛੋਟਾ ਸਿਸਟਮ 2022 ਚ ਆਏ ਸੀ ਨਾ ਆਪਾਂ। ਟਾਈਮ ਜ਼ੋਨ। ਇਹ ਉਹ ਇਲਾਕਾ ਹੈ, ਅਗਰ ਇੱਕ ਵਾਰ ਇੱਥੇ ਬੱਚਾ ਵੜ ਜੇ, 1000 2000 ਲਵਾ ਕੇ ਨਿਕਲਦਾ, ਉਸ ਤੋਂ ਜ਼ਿਆਦਾ ਹੀ।
ਲਾਈਫ ਨੇ ਮੇਰੇ ਸਭ ਤੋਂ ਅੱਛਾ
ਟਰੈਵਲ।
ਰਿਕਾਰਡ ਕਰਨਾ।
ਚਲੋ ਜੀ, ਆ ਜਾਓ।
ਇਹ ਸੀਗੇ ਜਦੋਂ ਆਈਸਕ੍ਰੀਮ ਖਵਾਈ ਸੀ।
ਹਾਂ, ਯਾਦ ਆ ਰਿਹਾ। ਤੁਸੀਂ ਤਾਂ ਐਕਸਪੀਰੀਅੰਸ ਦੋ ਨਾ, ਕਿਵੇਂ ਬਣਾਉਂਦੇ ਨੇ। ਮੈਨੂੰ ਪਤਾ ਨਹੀਂ ਲੱਗ ਰਿਹਾ ਮੈਂ ਕਿਵੇਂ ਬਣਾਵਾਂ। ਮੈਨੂੰ ਪਤਾ ਨਹੀਂ ਲੱਗ ਰਿਹਾ ਮੈਂ ਕਿਵੇਂ ਬਣਾਵਾਂ, ਕੀ ਦਿਖਾਵਾਂ, ਕੀ ਦਿਖਾਵਾਂ, ਕੀ ਨਾ ਦਿਖਾਵਾਂ। ਤੇ ਬਣਾ ਰਹੇ ਨੇ ਜੀ ਸਾਰੀ ਪੇਂਟਿੰਗਸ। ਉਹ ਬੜੀ ਸਾਰੀ LED screen. Vlog master
ਹਟ ਜਾ, ਹਟ ਜਾ, ਹਟ ਜਾ, ਭੀੜ ਆ, ਭੀੜ ਆ।
ਉੱਠ ਗਿਆ। ਹੁਣ ਇਹਨੇ ਜਿੱਦ ਕਰਨੀ ਹੈ, ਮੈਨੂੰ ਥੱਲੇ ਤਾਰੋ, ਮੈਂ ਭੱਜਣਾ। बड़ी बड़ी बिल्डिंग्स, बड़ी बड़ी शॉप्स। जिंदगी में है मजे इनके। वाह जी वाह।
ਕੀ ਹੋ ਗਿਆ?
वो सो रहा है पीसफुली, let him sleep.
ਹਾਂ, ਚਾਚਾ ਦਾ ਮਤਲਬ ਪੁਰਾਣੇ ਜ਼ਮਾਨੇ ਦੇ ਕੱਪੜੇ ਟੰਗੇ ਹੋਏ ਦਰਵਾਜ਼ੇ ਤੇ।
ਕਿੱਥੇ?
ਮੈਨੂੰ ਪੌਜ਼ ਲੈਣ ਕੁਛ ਵੀ।
ਅਰੇ ਇਹਦਾ ਕੀ ਕਰਨਾ?
ਇਹ ਸਾਰੇ ਲਾਫਟਰ ਸ਼ੋ ਵਾਲੇ, ਇੱਥੇ ਇਹਨਾਂ ਦੇ ਸ਼ੋਜ਼ ਹੁੰਦੇ ਆ।
और मुझे बुलाया जा रहा है। हाँ जी, ਚਲੋ। ਸਾਈਬਰ ਹਬ ਸੋਸ਼ਲ, ਪੁਰਾਣੇ ਜ਼ਮਾਨੇ ਦੀ ਇੱਕ ਝਲਕ। ਦੇਖੋ ਜੀ ਕਿਵੇਂ ਕੱਪੜੇ ਟੰਗੇ ਪਏ ਹੈ। ਵੈਸੇ ਮੈਨੂੰ ਤਾਂ ਇਹ ਬਹੁਤ ਬੁਰੇ ਲੱਗਦੇ, ਪਰ ਇਹਨਾਂ ਨੇ ਕੈਫੇ ਦਾ ਲੁੱਕ ਦੇ ਰੱਖਿਆ। ਮੈਨੂੰ ਨਹੀਂ ਪਸੰਦ ਆਇਆ ਨਾ।
ਉਹੀ ਨਹੀਂ ਮੈਂ
ਇੱਕ ਇਹ ਪੁਰਾਣੇ ਟਾਈਮ ਦੀ ਫੀਲਿੰਗ ਦੇਣ ਦੇ ਲਈ ਇਹਨਾਂ ਨੇ ਕੈਫੇ ਨੂੰ ਇਹ ਲੁੱਕ ਦਿੱਤੀ ਹੈ। ਦੇਖੋ ਪੁਰਾਣੇ ਪਰਦੇ, ਪੁਰਾਣੇ ਦਰਵਾਜ਼ੇ।
ਅਰੇ ਇਸਨੇ ਪੈਸੇ ਬਚਾਏ ਨੇ ਕਿ ਬਾਹਰੋਂ ਤਾਂ ਪੈਸੇ ਬਚਾਓ।
ਹਾਂ, ਉਹਨੇ ਕਿਹਾ ਵੀ ਪੈਸੇ ਬਚਾਓ, ਲੋਕਾਂ ਨੂੰ ਤਾਂ ਥੀਮ ਦੇ ਨਾਮ ਤੇ ਕੁਝ ਵੀ ਵੇਚ ਲਓ, ਲੋਕੀ ਤਾਂ ਆਈ ਜਾਂਦੇ। ਇਹ ਮੇਰਾ ਇੱਕ ਸੁਪਨਾ ਹੈ ਕਿ ਮੈਂ ਵੀ ਜਾਵਾਂ ਡਿਜ਼ਨੀ ਐਡਵੈਂਚਰ ਤੇ। ਦੇਖੋ, ਮੈਂ ਜਾਣਾ ਚਾਹੁੰਦੀ ਹਾਂ।
Disney cruise.
But we will promote Cordelia Cruise. ਹਾਂ, ਦੇਖੋ ਜੀ, ਕਰੂਜ਼ ਜਾ ਰਿਹਾ Disney the, but we will promote Cordelia Cruise.
Yo,
ਮੇਰੇ ਜੀਜੂ ਦਾ Cordelia cruise.
Cordelia cruising, number one cruising in the India.
ਇੱਥੇ ਤਾਂ ਕੋਈ ਟਾਕੋ ਬੈਲ ਨਹੀਂ ਹੈ। ਅੱਜ ਅਭੀ ਇਸੀ ਵਕਤ ਟਾਕੋ ਬੈਲ ਨੂੰ ਅਸੀਂ ਬਹੁਤ ਜ਼ਿਆਦਾ ਸ਼ਿੱਦਤ ਨਾਲ ਲੱਭ ਰਹੇ ਹਾਂ। ਟਾਕੋ ਬੈਲ, ਟਾਕੋ ਬੈਲ, ਪੀਜ਼ਾ ਹਟ ਹੈਗਾ। ਟਾਕੋ ਬੈਲ, ਟਾਕੋ ਬੈਲ। ਯਾਰ, ਕਿੰਨਾ ਖਾਲੀ ਹੋਇਆ ਪਿਆ ਮਾਲ ਯਾਰ, ਕਿੰਨੀ ਡਰਾਵਨੀ ਸ਼ਕਲ ਹੈ।
ਡਸਟਬਿਨ ਨੂੰ ਛੇੜ ਕੇ ਗਿਆ।
ਚੂਲ
ਬੋਲ ਦਿੰਦੇ ਆ ਦੂਜੇ ਤਰ੍ਹਾਂ ਬੋਲਣ ਕਰ ਦੋ।
ਮੇਰੇ ਤੋਂ ਨਹੀਂ ਬੋਲਿਆ ਜਾਂਦਾ।
ਅਰੇ ਫਿਰ ਇਹ ਚੁੱਪ ਹੋ ਹੁਣ, ਉਹਨੂੰ ਛੱਡੋ ਯਾਰ, ਰੁਕ ਜਾ, ਸ਼ਰਾਰਤੀ ਹੈ।
ਇੱਕ ਨੰਬਰ ਦਾ।
ਬਹੁਤ ਸ਼ਰਾਰਤੀ ਹੈ।
ਚਲੋ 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 ਚਲੋ।
ਇਹ ਨਾ ਦੇ। ਯੇ, ਵੈਰੀ ਗੁੱਡ।
ਆ ਗਏ ਟਾਕੋ ਬੈਲ।
ਆ ਗਿਆ ਸੀ ਟਾਕੋ ਬੈਲ, ਟਾਕੋ ਬੈਲ। ਯੇ।
ਟਾਕੋ ਤਾਂ ਕਮਾਨ ਮੈਨੂੰ ਆਪਦੇ ਹੱਥ 'ਚ ਲੈਣੀ ਪਈ। ਦੀਦੀ ਦਾ ਬਹੁਤ ਮਨ ਸੀ ਟਾਕੋ ਖਾਣ ਦਾ, ਤਾਂ ਆਏ ਅਸੀਂ ਟਾਕੋ ਬੈਲ। ਪਹਿਲਾਂ ਅਸੀਂ ਗਏ ਸੀ ਸਾਈਬਰ ਹੱਬ, ਉੱਥੇ ਸਾਨੂੰ ਮਿਲੀ ਨਹੀਂ ਟਾਕੋ ਬੈਲ ਕਿਉਂਕਿ ਉਹ ਬੰਦ ਹੋ ਗਈ, ਉੱਥੋਂ ਬੰਦ ਹੀ ਕਰ ਗਏ ਉਹ ਆਪਣਾ ਸਾਰਾ ਕਾਮ ਜਾਮ ਸਭ ਚੱਕ ਕੇ ਬੋਰੀ ਬਿਸਤਰਾ ਲੈ ਗਏ। ਤੇ ਇਸ ਲਈ ਹੁਣ ਆਪਾਂ ਆਏ ਹਾਂ, ਆਪਾਂ ਕਿਹੜੀ ਮਾਲ 'ਚ ਆਏ ਹੈ?
MGF mall, MGF।
ਹਾਂ, ਤਾਂ ਹੁਣ ਅਸੀਂ ਆਏ ਹਾਂ MGF ਮਾਲ ਦੇ ਵਿੱਚ। ਵੈਸੇ ਦੇਖੀਏ ਤਾਂ ਹੈਗੀ ਤਾਂ ਖਾਲੀ ਖਾਲੀ ਹੀ ਆ, ਕਿਉਂਕਿ ਅੱਜ ਸ਼ਨੀਵਾਰ ਆ, ਸ਼ਨੀਵਾਰ ਹੁੰਦੇ ਹੋਏ ਵੀ ਬਹੁਤ ਖਾਲੀ ਆ। ਬਟ ਚਲੋ ਟਾਕੋ ਮਿਲ ਗਏ, ਦੇਖਦੇ ਹਾਂ ਕੀ ਹੁੰਦੇ ਨੇ ਟਾਕੋ। ਅੱਛਾ, ਆ ਰੋਟੀ ਵਾਲੇ ਭੂਪਣਿਆਂ ਨੂੰ ਕਹਿੰਦੇ ਨੇ ਕਿ ਟਾਕੋ। ਇਹਨਾਂ ਨੂੰ ਭਰ ਭਰ ਸਬਜ਼ੀ ਨਾਲ ਦੇ ਜਾਂਦੇ ਨੇ ਪਤੰਦਰ।
ਭੂਕਣਾ ਭੂਕਣਾ ਦਿੰਦੇ ਆ, ਭੂਕਣਾ ਸਬਜ਼ੀ ਪਾ ਕੇ। ਆਪਾਂ ਇਹ ਜਿਵੇਂ ਭੂਕਣਾ ਬਣਾਉਂਦੇ ਆ, ਉਹ ਚੀਜ਼ ਹੈ।
ਤਾਂ ਆਪਣਾ ਆਰਡਰ ਆ ਗਿਆ ਜੀ, ਤਾਂ ਦਿਖਾਵਾਂ ਤੁਹਾਨੂੰ ਕੀ ਕੀ ਮੰਗਾਇਆ।
ਸਵਾਦ ਹੈ। ਬਹੁਤ ਸਵਾਦ ਸੀਗੇ ਟਾਕੋਸ, ਬਹੁਤ ਸਵਾਦ ਸੀ, ਖਾ ਕੇ ਦੇਖਿਓ ਕਦੇ, ਬੜੇ ਸਵਾਦ ਹੁੰਦੇ ਨੇ। ਹੁਣ ਕਹਿੰਦੇ ਕੋਈ ਫੂਡ ਕੋਰਟ ਦੇਖਦੇ ਹਾਂ, ਫੂਡ ਕੋਰਟ ਦੇਖ ਕੇ ਹੋਰ ਖਾਣੇ ਪੀਣੇ ਆ। ਤਾਂ ਦੇਖੋ, ਮਾਲ ਦਾ ਫੂਡ ਕੋਰਟ ਆ ਗਿਆ। ਫੂਡ ਕੋਰਟ 'ਤੇ ਚੱਲਦੇ ਹਾਂ ਤੇ ਦੇਖਦੇ ਹਾਂ ਕੀ ਖਾਣ ਦਾ ਕੋਈ ਮਨ ਹੈ ਤਾਂ ਖਾਵਾਂਗੇ। ਵੈਸੇ ਮੇਰਾ ਤਾਂ ਪੇਟ ਭਰਿਆ ਹੋਇਆ, ਦੇਖ ਲਾਂਗੇ ਥੋੜਾ ਮੋਟਾ ਜੇ ਖਾਣ ਦਾ ਮਨ ਹੋਇਆ। ਪਿੰਡ ਬਲੋਚੀ। ਵੈਸੇ ਵੈਜ ਬੰਦਿਆਂ ਨਾਲ ਰਹਿ ਆ ਕੇ ਵੀ ਬੜਾ ਪੰਗਾ ਪੈਂਦਾ। ਅਸੀਂ ਮੁੜੇ ਆ ਬਿਰਿਆਨੀ ਦੇ ਮੂਹਰੋਂ, ਗੋਲ ਗੱਪਾਂ ਦੀ ਜਗ੍ਹਾ ਤੇ ਆ ਗਏ। ਉਹ ਗੱਲ ਹੈ ਕਿ ਮੈਂ ਕਿਹਾ ਵੈਜ ਬੰਦਿਆਂ ਨਾਲ ਆ ਕੇ ਪੰਗਾ। ਅਸੀਂ ਬਿਰਿਆਨੀ ਵਾਲੇ ਤੇ ਬਿਲਕੁਲ ਮੂਹਰੋਂ ਮੁੜੇ ਆ। ਬਿਰਿਆਨੀ ਵਾਲੇ ਵਿਚਾਰੇ ਤਾਂ ਮੀਨੂ ਕੱਢ ਕੇ ਬਾਹਰ ਆ ਗਏ ਸੀਗੇ। ਹਾਂਜੀ ਹਾਂਜੀ ਸਰ ਹਾਂਜੀ, ਪਰ ਅੱਜ ਗੋਲ ਗੱਪੇ ਨਾਲ ਸਾਰਿਆ ਜਾ ਰਿਹਾ। ਗੋਲ ਗੱਪੇ, ਗੋਲ ਗੱਪੇ। ਮੈਡਮ ਦਾ ਦਿਲ ਨਹੀਂ ਗੋਲ ਗੱਪੇ ਤੋਂ ਭਰਦਾ।
ਮੈਨੂੰ ਗੋਲਗੱਪੇ ਬਹੁਤ ਪਸੰਦ।
ਗੁੜਗਾਉਂ ਦੇ ਗੋਲ ਗੱਪੇ ਟੇਸਟ ਕਰਨ ਜਾ ਰਹੀ ਮੈਡਮ। ਕਿਵੇਂ ਨੇ? ਠੀਕ ਨੇ? ਪਤਾ ਸੀ ਮੈਨੂੰ ਠੀਕ ਹੋਣਗੇ, ਮੈਨੂੰ ਪਤਾ ਹੈ ਠੀਕ ਹੋਣਗੇ। ਪੰਜਾਬ ਵਾਲੇ ਸੰਗਰੂਰ ਵਾਲੇ ਗੋਲਗੱਪੇ, ਗੋਲਗੱਪੇ ਤਾਂ ਮੈਂ ਸਾਰੇ ਖਾਦੇ ਨੇ, ਅੰਮ੍ਰਿਤਸਰ ਵੀ ਖਾਦੇ ਆ, ਹੋਰ ਵੀ ਨਾ ਦੀ ਮੈਂ ਸਾਰੇ ਕਿਤੇ ਖਾਦੇ ਆ, ਅੰਮ੍ਰਿਤਸਰ ਵੀ ਖਾਦੇ ਆ। ਹੋਰ ਗੋਲਗੱਪੇ ਦੋ ਜਗ੍ਹਾ ਦੀ ਘੈਂਟ ਨੇ, ਸੰਗਰੂਰ ਦੇ ਤੇ ਇੱਕ ਰਾਏਕੋਟ ਦੇ। ਹੋਰ ਗੋਲਗੱਪੇ ਨਹੀਂ ਸਾਰੇ ਘੈਂਟ ਬਣੇ।
ਟਨ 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 ਟਨ। ਮੈਂ ਵੀ ਦੇਣੀ ਤੈਨੂੰ ਟਿਊਨ। ਸਨੈਪ ਕਲਿੱਕ ਕਰੋ ਨਾਲੇ।
ਤਾਂ ਜੀ ਆਪਣਾ ਹੋ ਗਿਆ ਸਾਰਾ ਡਿਨਰ ਵਗੈਰਾ, ਵਧੀਆ ਖਾਇਆ ਪੀਆ, ਮਾਲ ਹੋ ਗਈ ਬੰਦ। ਹੁਣ ਆਪਾਂ ਆ ਗਏ ਪਾਰਕਿੰਗ ਦੇ ਵਿੱਚ ਔਰ ਉਹ ਗੱਡੀ ਚੱਕਾਂਗੇ ਤੇ ਜਾਂਦੇ ਆ ਵਾਪਸ ਘਰ ਨੂੰ। ਬਹੁਤ ਥੱਕ ਗਏ ਯਾਰ, ਨੀਂਦ ਆ ਜਾਂਦੀ ਮੈਨੂੰ ਤਾਂ।